ਪੰਜਾਬ ਅੰਦਰ ਹੜ੍ਹਾਂ ਨਾਲ ਹੋ ਰਹੀ ਭਿਆਨਕ ਤਬਾਹੀ, ਸਰਕਾਰ ਵੱਲੋਂ ਰਾਹਤ ਕਾਰਜ ਜਾਰੀ। ਫਾਜ਼ਿਲਕਾ ਜ਼ਿਲ੍ਹੇ ਅੰਦਰ ਹੜ੍ਹਾਂ ਦੇ ਪਾਣੀ ਵਿੱਚ ਰੁੜ ਗਏ ਨੌਜਵਾਨ ਨੂੰ ਬਚਾਉਣ ਗਏ ਸਾਥੀ ਵੀ ਫਸ ਗਏ ਹੜ੍ਹ ਦੇ ਪਾਣੀ ਵਿੱਚ। ਸਰਪੰਚ ਦੇ ਯਤਨ ਨਾਲ ਐਨਡੀਆਰਐਫ ਦੀਆਂ ਟੀਮਾਂ ਨੇ ਕੀਤਾ ਰੈਸਕਿਊ, ਨੌਜਵਾਨਾਂ ਨੂੰ ਕੱਢਿਆ ਬਾਹਰ। ਪੰਜਾਬ ਅੰਦਰ ਹੜ੍ਹਾਂ ਨਾਲ ਭਿਆਨਕ ਤਬਾਹੀ ਹੋ ਰਹੀ ਹੈ ਅਤੇ ਲੋਕਾਂ ਦਾ ਸੈਂਕੜੇ ਕਰੋੜਾਂ ਦਾ ਮਾਲੀ ਨੁਕਸਾਨ ਹੋ ਰਿਹਾ ਹੈ। ਉੱਥੇ ਇਸ ਨਾਲ ਕੀਮਤੀ ਜਾਨਾਂ ਵੀ ਜਾ ਰਹੀਆਂ ਹਨ। ਇਸ ਨੂੰ ਲੈ ਕੇ ਸਰਕਾਰ ਵੱਲੋਂ ਵੱਡੇ ਪੱਧਰ ਤੇ ਬਚਾਅ ਕਾਰਜ ਜਾਰੀ ਕੀਤੇ ਹਨ, ਜਿਸ ਨਾਲ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਜਾ ਰਹੀ ਹੈ। ਸਰਕਾਰ ਵੱਲੋਂ ਬਚਾਅ ਨੂੰ ਲੈ ਕੇ ਲਾਈਆਂ ਵੱਖ-ਵੱਖ ਟੀਮਾਂ ਵੱਲੋਂ ਜਿੱਥੇ ਫਸੇ ਲੋਕਾਂ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ, ਉੱਥੇ ਕਈ ਥਾਵਾਂ ਤੇ ਘਿਰੇ ਪਰਿਵਾਰਾਂ ਨੂੰ ਰਾਸ਼ਨ ਪਾਣੀ ਪਹੁੰਚਾਇਆ ਜਾ ਰਿਹਾ ਹੈ। ਫਾਜ਼ਿਲਕਾ ਜ਼ਿਲ੍ਹੇ ਵਿੱਚ ਹੜ੍ਹਾਂ ਦੇ ਬਚਾਅ ਕਾਰਜ ਲਈ ਲੱਗੀ ਐਨਡੀਆਰਐਫ ਦੀ ਟੀਮ ਨੇ ਰੈਸਕਿਊ ਕਰਕੇ ਇੱਕ ਅਜਿਹੇ ਨੌਜਵਾਨ ਅਤੇ ਸਾਥੀਆਂ ਨੂੰ ਬਚਾਇਆ ਜੋ ਪਾਣੀ ਵਿੱਚ ਫਸ ਗਏ ਸਨ। ਜ਼ਿਲ੍ਹੇ ਦੇ ਪਿੰਡ ਤੇਜਾ ਰੋਹੇਲਾ ਦਾ ਸਾਜਨ ਸਿੰਘ ਪਿੰਡ ਮੌਜਮ ਤੋਂ ਵਾਪਸ ਘਰ ਜਾ ਰਿਹਾ ਸੀ ਕਿ ਉਹ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਿਆ, ਜਿਸ ਨੂੰ ਬਚਾਉਣ ਲਈ ਗਏ ਦੋ ਹੋਰ ਨੌਜਵਾਨਾਂ ਨੇ ਇਸ 15 ਸਾਲ ਦੇ ਸਾਜਨ ਸਿੰਘ ਨੂੰ ਤਾਂ ਬਚਾ ਲਿਆ, ਪਰ ਖੁਦ ਵੀ ਪਾਣੀ ਵਿੱਚ ਘਿਰ ਗਏ। ਉਹਨਾਂ ਤਿੰਨਾਂ ਨੇ ਪਾਣੀ ਵਿੱਚ ਲੱਗੇ ਸਫੈਦੇ ਦੇ ਦਰਖਤਾਂ ਨੂੰ ਫੜ ਲਿਆ ਅਤੇ ਰੁੜਨ ਤੋਂ ਬਚੇ ਰਹੇ। ਬਾਅਦ ਵਿੱਚ ਇਹਨਾਂ ਨੌਜਵਾਨਾਂ ਵੱਲੋਂ ਰੌਲਾ ਪਾਉਣ ਤੇ ਸਰਪੰਚ ਨੇ ਐਨਡੀਆਰਐਫ ਦੀ ਟੀਮ ਦੀ ਮਦਦ ਮੰਗੀ। ਐਨਡੀਆਰਐਫ ਦੀਆਂ ਟੀਮਾਂ ਨੇ ਇਹਨਾਂ ਨੌਜਵਾਨਾਂ ਨੂੰ ਬਚਾ ਕੇ ਸੁਰੱਖਿਅਤ ਬਾਹਰ ਕੱਢਿਆ। ਘਟਨਾ ਦੀ ਪੂਰੀ ਜਾਣਕਾਰੀ ਪਿੰਡ ਦੇ ਸਰਪੰਚ ਅਤੇ ਟੀਮ ਦੇ ਇੰਚਾਰਜ ਰੇਖ ਸਿੰਘ ਮੀਨਾ ਨੇ ਦਿੱਤੀ।
ਸਾਨੂੰ ਕਾਲ ਆਈ, ਮੇਰੇ ਪਿੰਡ ਦੇ ਬੰਦੇ ਉੱਥੇ ਨਵਾਂ ਆਸਤਾ ਦੇ ਸਰ ਕੰਮ ਲੱਗੇ ਹੋਏ ਆ। ਉਹਨਾਂ ਆਵਾਜ਼ਾਂ ਸੁਣੀਆਂ ਵੀ ਬੱਚਾ ਪਾਣੀ 'ਚ ਰੁੜ ਗਿਆ। ਉਹਨਾਂ ਮੈਨੂੰ ਕਾਲ ਕੀਤੀ ਕਿ ਬੱਚਾ ਰੁੜ ਗਿਆ, ਪਾਣੀ ਦਾ ਜਿਹੜਾ ਬੜਾ ਤੇਜ਼ ਰਫ਼ਤਾਰ ਹੈਗੀ ਏ ਤੇ ਤੁਸੀਂ ਜਲਦੀ ਆਓ। ਫਿਰ ਅਸੀਂ ਇੱਥੋਂ ਟੀਮਾਂ ਲੈ ਕੇ ਉੱਥੇ ਪਹੁੰਚੇ, ਪਹੁੰਚ ਕੇ ਮੁੰਡੇ ਨੂੰ ਸਹੀ ਸਲਾਮਤ ਕੱਢ ਕੇ ਇੱਥੇ ਅਸੀਂ ਲਿਆਂਦਾ। ਇਹ ਸਰ ਆਪਦੇ ਪਿੰਡ ਨੂੰ ਜਾ ਰਿਹਾ ਸੀ, ਇਹ ਆ ਰਿਹਾ ਸੀ ਮੌਜਮ ਪਿੰਡ ਤੋਂ ਤੇ ਤੇਜਾ ਰੋਹੇਲਾ ਆਪਦੇ ਪਿੰਡ ਜਾ ਰਿਹਾ ਸੀ। ਤੇ ਉੱਥੇ ਇਹਨੇ ਕਿਹਾ ਵੱਟ ਹੈਗੀ, ਵੱਟ ਸਰ ਉਹ ਨਾ ਜਿਹੜੀ ਪਾਣੀ ਦੀ ਰਫ਼ਤਾਰ ਨਾਲ ਉੱਥੇ ਟੋਇਆ ਡੂੰਘਾ ਪੈ ਗਿਆ, ਉਹਨਾਂ ਨੇ ਰੁੜ ਗਿਆ। ਰੁੜਨ ਕਾਰਨ ਸਫੈਦੇ ਸੰਘਣੇ ਸੀ, ਸਫੈਦੇ ਦੀ ਆੜ ਲੈ ਕੇ ਖੜ ਗਏ।
था जो बच्चे को रेस्क्यू करके लाए?
हमारी टीम यहाँ कावे वाले गांव में मतलब रेस्क्यू कर रही है पुल के पास। तो यहाँ पे सरपंच साहब ने हमें बताया कि एक बच्चा डूबा हुआ है। तो जैसे ही हमें सूचना मिली तो तुरंत मैंने रेस्क्यू के लिए मेरी टीम को भेजा और वहाँ पर जो बच्चा डूबा हुआ था तो उसको हमने जाके बचा लिया।
क्या नाम है उस बच्चे का, कहाँ का रहने वाला है?
ये तो गांव उसका मौजम है और बच्चे की उम्र 15 साल थी।